ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਉਹ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੋਲੇ ਹੋਲੇ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਉਸ ਨੂੰ ਪੁੱਛਿਆ ਜਿਹੜਾ ਗੁਰੂ ਘਰ ਵੱੜ ਕੇ ਕਹ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੀ ਸੌਖਾ ਆਖੇ ਕਹੋ ਕਿ ਤੁਹਾਡਾ ਮੇਰੇ ਕੋ ਉਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਾਂ ਦਾ ਵੀ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ ਚਾਹ ਪਾਣੀ ਚਲ ਜਾ ਪੀਉਣੇ ਜਰੂਰ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨੂੰ ਕਰੋੜ ਨੂੰ ਕੌਕ ਨਹੀਂ ਹੋ ਰਿਹਾ ਚਲ ਗਿਆ ਨਹੀਂ ਕੀਆ ਮੈਂ ਉੱਥੋਂ ਬਾਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵਿਚਰੇ ਨਾਲ ਰਾਤ ਇੰਤੋਖਾ ਕਰਨਾ ਇੱਕ ਐਮਐਨਓ ਫੜਵਾ ਵਾਸਤੇ 8 10 ਐਸਪੀ 810 ਡੀਐਸਪੀ ਐਸਐਚਓ 5450 ਪੁਲਸ ਵਾਲਾ ਵਿੱਚ ਇੱਕ ਵਿਕਰਮ ਭਰਾ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਲੋਕਾਂ ਨਾਲ ਵਾਕੇ ਭੱਜ ਗਿਆ ਉਹ ਚਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਮੁਖਾਤਾ ਗਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਧੋਖਾ ਉਹ ਵੈਸੇ ਇੱਕ ਗੋਲੀ ਚਲਾਈਏ ਅਸੀਂ ਤੁਹਾਡੇ ਨਾਲ ਹੱਥੋਂ ਆਈ ਹੋਏ ਆ ਕਿਉਂ ਐ ਮੈਂ ਝੂਠ ਬੋਲਦੇ ਹਾਂ ਮੈਂ ਭੜੀ ਸਭ ਤੋਂ ਵੱਧ ਕਦਰ ਕਰਦਾ ਰਿਆਂ ਪੁਲਸ ਵਾਲਾ ਦੀ ਪਰ ਤੁਸੀਂ ਇੱਕ ਕੱਟ ਕੱਟ ਯਾਰ ਕਹਤਾ ਤੇ ਆਇਓ ਇੱਕ ਨਾ ਕਰੋ ਕੋਈ ਫਾਇਦਾ ਮੈਂ ਇਨਾ ਹੀ ਕੁਛ ਕਹਣਾ ਲੋਕਾਂ ਦੇ ਨਾਲ ਤੋਂ ਵੱਜ ਜਾਣਾ ਐਮਐਲਏ ਜਾਗ ਜਾਓ ਸੀਐਮ ਨੇ ਜਗੜਾ ਨੂੰ ਬੋਲੀਓ ਚੁੱਕਾ